ਗੁਰੂ ਸਾਹਿਬ ਵਰਗਾ ਜਿਗਰਾ, ਗੁਰੂ ਸਾਹਿਬ ਵਰਗਾ ਬਲੀਦਾਨ, ਗੁਰੂ ਸਾਹਿਬ ਜਿੰਨੀ ਸਹਿਣਸ਼ੀਲਤਾ ਮੈਨੂੰ ਨਹੀਂ ਲੱਗਦਾ ਕਿਸੇ ਹੋਰ 'ਚ ਹੋਊਗੀ।
ਨਹੀਂ ਹੋਣੀ।
ਜਿਵੇਂ ਸੰਤ ਭਿੰਡਰਾਂ ਵਾਲਿਆਂ ਦੇ ਸਿੱਖ ਕੌਮ ਗੇਂਦ ਵਰਗੀ ਆ, ਜਿੰਨਾ ਨੱਪੋਗੇ ਉਨੀ ਤਾਂਹ ਨੂੰ ਉੱਠੂਗੀ।
ਹੂੰ ਹਾਂ।
ਤੇ ਉਹ ਮਹਾਂਪੁਰਖਾਂ ਦੇ ਬੋਲ ਸੱਚੇ ਆ ਬਈ।
ਹੂੰ ਮਰਦ ਸਰਕਾਰਾਂ ਦੇ ਅੱਗੇ ਝੁਕਦੇ ਨਹੀਂ, ਸਿੱਖਾਂ ਤੇ ਜ਼ੁਲਮ ਹੀ ਹੋਈ ਜਾਂਦੇ ਆ।
ਹੁੰਦੇ ਆ। ਸਭ ਸਭ ਤੋਂ ਵੱਧ ਸਿੱਖਾਂ ਦੇ ਹੁਣ ਹੁੰਦੇ ਜੋ।
ਕਿੰਨੇ ਹੁਣ ਸਿੰਘ ਬੰਦੀ ਕਰੀ ਬੈਠੇ, ਆਪਦੀਆਂ ਸਜ਼ਾਵਾਂ ਵੀ ਕੱਟੀ ਬੈਠੇ ਆ ਤੇ ਫੇਰ ਵੀ ਜੇਲ੍ਹਾਂ 'ਚ ਬੰਦ ਆ।
ਹਾਂ, ਅੱਜ ਵੀ ਪਖੰਡ ਦੀਆਂ ਹੱਟੀਆਂ ਚੱਲੀ ਜਾਂਦੀਆਂ, ਧਰਮ ਦੇ ਪ੍ਰਚਾਰ ਨੂੰ ਹਮੇਸ਼ਾ ਰੋਕ ਲੱਗਦੀ ਹੈ। ਤੁਸੀਂ ਆ ਕੱਲ੍ਹ ਪਰਸੋਂ ਹੀ ਵੇਖਿਆ ਹੋਣਾ ਨਿਊਜ਼ੀਲੈਂਡ 'ਚ ਨਗਰ ਕੀਰਤਨ ਲੰਘਿਆ ਜਾਂਦਾ ਤੇ ਉੱਥੋਂ ਦੇ ਸਥਾਨਕ ਲੋਕਾਂ ਨੇ ਵਿਰੋਧ ਕੀਤਾ।
ਹਾਂ, ਨਗਰ ਕੀਰਤਨ ਰੋਕਿਆ। ਹੂੰ ਹੂੰ ਹੂੰ
ਜਦੋਂ ਦੇ ਦੁਨੀਆ ਸਾਜੀ ਹੈ, ਜਦੋਂ ਦੀਆਂ ਸਰਕਾਰਾਂ ਬਣੀਆਂ, ਸਰਕਾਰਾਂ ਦਾ ਸਾਰਾ ਜ਼ੋਰ ਸੱਚ ਨੂੰ ਖਤਮ ਕਰਨ ਤੇ ਲੱਗਿਆ ਹੁੰਦਾ, ਸੱਚ ਨੂੰ ਦਬਾਉਣ ਤੇ ਲੱਗਿਆ ਹੁੰਦਾ।
ਹੂੰ
ਪਰ ਸਰਕਾਰਾਂ ਤੋਂ ਜਿਹੜੇ ਮਰਦ ਹੁੰਦੇ ਆ ਉਹ ਬੜਾ ਡਰਦੇ ਨਹੀਂ ਹੁੰਦੇ, ਕਿਉਂਕਿ ਸਰਕਾਰਾਂ ਦੇ ਪੱਲੇ ਕੁਛ ਨਹੀਂ ਹੁੰਦਾ, ਇਕੱਲੇ ਫੋਕੇ ਦਬਕੇ ਹੀ ਹੁੰਦੇ ਆ।
ਹੂੰ
ਕਦੇ ਸਰਕਾਰਾਂ ਸੱਚ ਨੂੰ ਖਤਮ ਨਹੀਂ ਕਰ ਸਕੀਆਂ, ਕਦੇ ਵਿਚਾਰ ਨੂੰ ਖਤਮ ਨਹੀਂ ਕਰ ਸਕੀਆਂ। ਲਹਿਰ ਨੂੰ ਮਾੜਾ ਮੋਟਾ ਦਬਾ ਲੈਂਦੀਆਂ ਤੇ ਪਰ ਸਦਾ ਵਾਸਤੇ ਨਹੀਂ ਦਬਦੀ ਹੁੰਦੀ।
ਹੂੰ ਐਂ ਹੋਇਆ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਾ ਵੀ ਬਹੁਤ ਉਹਨਾਂ ਨੇ ਕੀਤਾ ਮੁਗਲਾਂ ਨੇ, ਤੇ ਉਦੋਂ ਬੜਾ ਜ਼ੋਰ ਲਾਇਆ ਉਹਨਾਂ ਨੂੰ ਈਨ ਮਨਾਉਣ ਵਾਸਤੇ।
ਹੂੰ ਹਾਂ, ਝੂਠ ਦੇ ਸਹਾਰੇ ਨਾਲੇ ਗੁਰੂ ਸਾਹਿਬ ਤੋਂ ਜਦੋਂ ਕਿਲਾ ਛਡਾਇਆ, ਝੂਠ ਬੋਲ ਕੇ, ਝੂਠੀਆਂ ਸਹੁੰਆਂ ਪਾ ਕੇ।
ਹਾਂਜੀ, ਝੂਠੀ ਸਹੁੰ ਪਾ ਕੇ ਕਿਲ੍ਹਾ ਛਡਾ ਲਿਆ, ਮੁੜ ਕੇ ਹਮਲਾ ਕਰਤਾ, ਫੇਰ ਪਾਤਸ਼ਾਹ ਦੇ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ ਤੇ ਸਰਸਾ ਨਦੀ ਪਾਰ ਕਰਦਿਆਂ ਸਾਰਾ ਪਰਿਵਾਰ ਵਿਛੜ ਗਿਆ।
ਹਾਂ, ਹੂੰ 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 ਕਿੰਨੇ ਸਿੱਖ, ਕਿੰਨੇ ਬੱਚੇ, ਬੀਬੀਆਂ ਰੁੜ ਗਏ।
ਕਿੰਨੇ ਸਿੱਖ, ਹਾਂ, ਕੀ ਕੁਛ ਹੋਇਆ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਫੇਰ ਵੀ ਈਨ ਨਹੀਂ ਮੰਨੀ। ਕਿੰਨੇ ਜੰਗ ਲੜੇ, ਫਿਰ ਜਾ ਕੇ ਮਾਛੀਵਾੜੇ ਜੰਗਲਾਂ ਵਿੱਚ ਟਿੰਡ ਦਾ ਸਰਾਣਾ ਲਾ ਕੇ ਪੈ ਗਏ।
ਹੂੰ ਹੂੰ
ਜਿਹੜੇ ਮਰਦ ਹੁੰਦੇ ਆ, ਮਰਦ ਸਰਕਾਰਾਂ ਦੇ ਅੱਗੇ ਝੁਕਦੇ ਨਹੀਂ।
ਹੂੰ ਜੇ ਸਰਕਾਰਾਂ ਨੇ ਮਰਦਾਂ ਦੀ ਜਾਂ ਸੱਚੇ ਬੰਦਿਆਂ ਦੀ ਕਦਰ ਹੀ ਕਰਨੀ ਤਾਂ ਗੁਰੂ ਸਾਹਿਬ ਤੋਂ ਸੱਚਾ ਤੇ ਚੰਗਾ ਤਾਂ ਦੁਨੀਆ ਤੇ ਕੋਈ ਹੋਇਆ ਹੀ ਨਹੀਂ ਪੈਦਾ, ਉਹਨਾਂ ਦੀ ਕਦਰ ਹੀ ਕਰਦੇ।
ਹਾਂ ਹਾਂ।
ਪਰ ਸਰਕਾਰਾਂ ਨੇ ਹਮੇਸ਼ਾ, ਹੁਣ ਜੇ ਬਾਬੇ ਨਾਨਕ ਨੇ ਸੱਚ ਬੋਲਿਆ, ਬਾਬਰ ਨੂੰ ਜਾਬ ਰੱਖੇ ਤਾਂ ਚੱਕੀ ਪੀਸਣੀ ਪਈ ਹੈ।
ਹੂੰ
ਉਸ ਤੋਂ ਬਾਅਦ ਪੰਜਵੇਂ ਪਾਤਸ਼ਾਹ ਨੇ ਸੱਚ ਬੋਲਿਆ, ਤੱਤੀ ਤਵੀ ਤੇ ਬਿਠਾਤਾ।
ਹੂੰ
ਫਿਰ ਛੇਵੇਂ ਪਾਤਸ਼ਾਹ ਨੇ ਜੰਗਾਂ ਯੁੱਧਾਂ 'ਚ ਸਮਾਂ ਬਤੀਤ ਕੀਤਾ।
ਇਹੀ ਆ ਨਾ, ਇਹ ਸਾਰਾ ਜਿਹੜਾ ਸਰਕਾਰਾਂ ਆਪਦੇ ਜ਼ੋਰ ਲਾਉਂਦੀਆਂ ਤੇ ਜਿਹੜੇ ਉਦੋਂ ਗੁਰੂ ਸੀਗੇ ਆਪਣੇ ਪਾਤਸ਼ਾਹ ਸਾਰੇ, ਉਹਨਾਂ ਨੇ ਆਪਦਾ ਵਿਖਾਇਆ ਰੰਗ ਇਹਨਾਂ ਨੂੰ, ਸਰਕਾਰਾਂ ਨੂੰ, ਤੇ ਬਹੁਤ ਦਬਾਉਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਦਬੇ।
ਹੂੰ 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 ਹੂੰ
ਪਰਿਵਾਰ ਵਾਰ ਕੇ ਆਪਾਂ ਨੂੰ ਸਰਦਾਰੀਆਂ ਬਖਸ਼ੀਆਂ ਤੇ ਅੱਜ ਆਪਾਂ ਜਿਹੜੇ ਇੱਥੇ ਬੈਠੇ ਆ, ਆਜ਼ਾਦੀ ਮਾਣ ਰਹੇ ਆ, ਇਹ ਵੀ ਗੁਰੂਆਂ ਦੀ ਵਜ੍ਹਾ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਆਜ਼ਾਦੀ ਮਾਣ ਰਹੇ ਹਾਂ ਅੱਜ।
ਹੂੰ ਹੂੰ ਗੁਰੂ ਸਾਹਿਬ ਦੀ ਕਿਰਪਾ ਹੀ ਹੈ। ਹੂੰ ਨਹੀਂ ਤਾਂ ਆਪਣੇ ਸਿਰ ਤੇ ਟੋਪੀਆਂ ਹੋਣੀਆਂ ਸੀ ਅੱਜ,
ਹਾਂ, ਨਹੀਂ ਟੋਪੀਆਂ ਹੋਣੀਆਂ ਸੀ ਆਪਣੇ ਸਿਰ ਤੇ।
ਕਿਹਨੇ ਸਿੰਘ ਆਖਣਾ ਸੀ ਖਾਨ ਬਹਾਦਰ ਜਾਂ ਹੋਰ ਕੁਛ ਹਨਾ।
ਪਰਿਵਾਰ ਵਾਰ ਕੇ ਵੀ ਚੜ੍ਹਦੀ ਕਲਾ ਚ ਰਹੇ ਹੋ।
ਹੂੰ ਗੁਰੂ ਸਾਹਿਬ ਵਰਗਾ ਜਿਗਰਾ, ਗੁਰੂ ਸਾਹਿਬ ਵਰਗਾ ਬਲੀਦਾਨ, ਗੁਰੂ ਸਾਹਿਬ ਜਿੰਨੀ ਸਹਿਣਸ਼ੀਲਤਾ ਮੈਨੂੰ ਨਹੀਂ ਲੱਗਦਾ ਕਿਸੇ ਹੋਰ 'ਚ ਹੋਊਗੀ, ਕਿਉਂਕਿ ਇੰਨਾ ਘਾਟਾ ਪੈਣ ਦੇ ਬਾਵਜੂਦ, ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ ਚੜ੍ਹਦੀ ਕਲਾ 'ਚ ਰਹਿਣਾ, ਉਹ ਸੱਚਾ ਰੱਬ ਆਪ ਹੀ ਰਹਿ ਸਕਦਾ, ਕੋਈ ਹੋਰ ਬੰਦਾ ਨਹੀਂ ਰਹਿ ਸਕਦਾ।
ਹਾਂ, ਨਹੀਂ ਹੋਣੀ। ਹੂੰ ਵੇਖੋ, ਇੰਨਾ ਪਰਿਵਾਰ ਵਾਰ ਕੇ ਫੇਰ ਵੀ ਉੱਥੇ ਜੰਗਲਾਂ ਦੇ ਵਿੱਚ ਆਂਦੇ ਵੀ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਤੇ ਫੇਰ ਵੀ ਕੋਈ ਸ਼ਿਕਵਾ ਨਹੀਂ ਕੀਤਾ, ਤੇਰਾ ਭਾਣਾ ਮੀਠਾ ਲਾਗੇ।
ਹੂੰ ਤੇਰਾ ਭਾਣਾ ਮੀਠਾ ਲੱਗੇ। ਹੂੰ
ਵੇਖੋ, ਇਹ ਗੁਰੂ ਸਾਹਿਬ ਹੀ ਕਰ ਸਕਦੇ ਆ।
ਉਹ ਐ ਆ ਨਾ, ਇੱਕ ਤਾਂ ਬੰਦਾ ਹੁੰਦਾ, ਇੱਕ ਅਵਤਾਰ ਹੁੰਦਾ। ਜਿਵੇਂ ਗੁਰੂ ਸਾਹਿਬ ਨੇ ਆਖਿਆ ਆਖਿਆ ਸੀ, ਹਮਨੇ ਆਪਣਾ ਸਭ ਤੋਏ ਨਵਾਜਾ, ਪੰਥ ਪਾਤਰ ਕਰਨੇ ਕੋ ਸਾਜਾ।
ਹੂੰ
ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਅਕਸਰ ਹੀ ਆਖਦੇ ਸੀ ਵੀ ਮੈਨੂੰ ਅਕਾਲ ਪੁਰਖ ਨੇ ਭੇਜਿਆ ਪੰਥ ਦੀ ਸਾਜਣਾ ਕਰਨ ਵਾਸਤੇ।
ਹੂੰ
ਤੇ ਪੰਥ ਵੀ ਵੇਖ ਲਓ ਫਿਰ ਕਿਹੋ ਜਿਹਾ ਤਿਆਰ ਕੀਤਾ ਦੁਨੀਆ ਤੇ, ਅੱਜ ਵੀ ਤਿੰਨ ਸੌ ਸਾਲਾਂ ਬਾਅਦ ਖਾਲਸਾ ਪੰਥ ਦੀ ਉਨੀ ਚੜ੍ਹਦੀ ਕਲਾ ਹੀ ਹੈ।
ਹਾਂ ਹਾਂ ਉੱਨੀ ਸੋਲਾਂ ਸੌ ਨੜਿਨਵੇਂ ਈਸਵੀ ਚ ਕੀਤਾ ਸੀ ਖਾਲਸਾ ਪੰਥ ਦੀ ਸਾਜਨਾ ਕੀਤੀ ਸੋਲਾਂ ਸੌ ਨੜਿਨਵੇਂ ਈਸਵੀ ਚ।
ਹਾਂ ਹਾਂ ਹਾਂ, ਸੋਲਾਂ ਸੌ ਨੜਿਨਵੇਂ। ਹੂੰ,
ਵੇਖੋ, ਔਰੰਗਜ਼ੇਬ ਆਂਦਾ ਸੀਗਾ ਵੀ ਮੈਂ ਦੋਵਾਂ ਧਰਮਾਂ ਤੋਂ ਇੱਕ ਬਣਾ ਦੂੰਗਾ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਅਸੀਂ ਤਿੰਨ ਬਣਾਵਾਂਗੇ।
ਇੱਕ ਬਣਾ ਦੂੰਗਾ। ਹਾਂ, ਹੂੰ।
ਤੇ
ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੋਈ ਆ, ਚੌਦਾਂ ਸੌ ਘਰ ਸੀਗਾ ਦਿੱਲੀ 'ਚ, ਤੇ ਕਿਸੇ ਨੇ ਐ ਨਹੀਂ ਆਖਿਆ ਸੀ ਵੀ ਮੈਂ ਗੁਰੂ ਦਾ ਸਿੱਖ ਹਾਂ, ਸਾਰੇ ਡਰਦੇ ਸੀ।
ਹੂੰ ਹਾਂਜੀ।
ਸੀਸ ਨਹੀਂ ਕਿਸੇ ਨੇ ਚੱਕਿਆ ਸੀਗਾ, ਕਿਸੇ ਨੇ ਧੜ ਨਹੀਂ। ਚਲੋ ਬਾਅਦ ਚ ਤਾਂ ਬਾਬਾ ਜੀਵਨ ਸਿੰਘ ਜੀ ਨੇ ਸੀਸ ਲਿਆਂਦਾ, ਲੱਖੀ ਸ਼ਾਹ ਵਣਜਾਰੇ ਨੇ ਉੱਥੇ ਸੰਸਕਾਰ ਕੀਤਾ ਗੁਰੂ ਸਾਹਿਬ ਦਾ, ਪਰ ਕਿਸੇ ਨੇ ਹਕੂਮਤ ਤੋਂ ਡਰਦੇ ਨੇ ਜੁਰਤ ਨਹੀਂ ਕੀਤੀ ਸੀ ਵੀ ਮੈਂ ਆਖਾਂ ਵੀ ਮੈਂ ਗੁਰੂ ਦਾ ਸਿੱਖ ਹਾਂ।
ਹੂੰ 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 ਹੂੰ
ਉਸ ਦਿਨ ਦਸਵੇਂ ਪਾਤਸ਼ਾਹ ਨੇ ਪ੍ਰਣ ਕੀਤਾ ਸੀ ਵੀ ਦੱਸਣ ਦੀ ਲੋੜ ਨਹੀਂ ਪੈਣੀ, ਇਹੋ ਜਿਹਾ ਸਿੱਖ ਤਿਆਰ ਕਰਾਂਗੇ, ਇਹੋ ਜਿਹਾ ਪੰਥ ਬਣਾਵਾਂਗੇ, ਜੇ ਦਸ ਲੱਖ ਦੇ ਬੰਦੇ 'ਚ ਵੀ ਖੜਾ ਹੈ ਤਾਂ ਪਤਾ ਲੱਗ ਜੂ ਗੁਰੂ ਦਾ ਸਿੱਖ ਖੜਾ।
ਹਾਂ ਹਾਂ।
ਤੇ ਉਹ ਅੱਜ ਹੈਗਾ।
ਤੇ ਉਹ ਹੈਗਾ ਹੁਣ ਅੱਜ ਦੂਰੋਂ ਪਛਾਣਿਆ ਜਾਂਦਾ, ਜਿਹੜੇ ਸਿੰਘ ਆ ਗੁਰੂ ਦੇ ਖਾਲਸੇ ਆ, ਦੂਰੋਂ ਪਛਾਣ ਆ ਜਾਂਦੀ ਹੈ ਸਿੱਖ ਦੀ।
ਹੂੰ ਹੂੰ ਜਿੰਨਾ ਬਾਈ ਮੈਨੂੰ ਨਹੀਂ ਲੱਗਦਾ ਯਾਰ ਜਿੰਨਾ ਸਿੱਖੀ ਤੇ ਜ਼ੁਲਮ ਹੋਇਆ ਕਿਸੇ ਹੋਰ ਕੌਮ ਤੇ ਜਾਂ ਕਿਸੇ ਫਿਰਕੇ ਤੇ ਜਾਂ ਕਿਸੇ ਮਜ਼ਹਬ ਤੇ ਦੁਨੀਆ 'ਚ ਕਿਤੇ ਜ਼ੁਲਮ ਹੋਇਆ ਹੋਊਗਾ, ਤੁਹਾਨੂੰ ਲੱਗਦਾ?
ਹੂੰ ਨਹੀਂ ਹੋਇਆ। ਸਿੱਖਾਂ ਨਾਲ ਹਮੇਸ਼ਾ ਹੀ ਸਰਕਾਰਾਂ ਦੀ ਟੱਕਰ ਰਹੀ ਹੈ, ਕਿਉਂਕਿ ਹੁਣ ਵੀ ਉਹ ਹਾਲ ਹੀ ਹੈ,
ਹੂੰ ਹੂੰ
ਹੁਣ ਵੀ ਸਿੱਖਾਂ ਤੇ ਜ਼ੁਲਮ ਹੋਈ ਜਾਂਦੇ ਆ।
ਹੁਣ ਵੀ ਸਿੱਖਾਂ ਤੇ ਜ਼ੁਲਮ ਹੀ ਹੋਈ ਜਾਂਦੇ ਆ।
ਸਭ ਸਭ ਤੋਂ ਵੱਧ ਸਿੱਖਾਂ ਤੇ ਹੁਣ ਹੁੰਦੇ ਜ਼ੁਲਮ।
ਹੂੰ
ਕਿੰਨੇ ਹੁਣ ਸਿੰਘ ਬੰਦੀ ਕਰੀ ਬੈਠੇ, ਆਪਦੀਆਂ ਸਜ਼ਾਵਾਂ ਵੀ ਕੱਟੀ ਬੈਠੇ ਆ, ਤੇ ਫੇਰ ਵੀ ਜੇਲ੍ਹਾਂ 'ਚ ਬੰਦ ਆ।
ਹਾਂ ਹੂੰ ਅੱਜ ਵੀ ਪਖੰਡ ਦੀਆਂ ਹੱਟੀਆਂ ਚੱਲੀ ਜਾਂਦੀਆਂ, ਧਰਮ ਦੇ ਪ੍ਰਚਾਰ ਨੂੰ ਹਮੇਸ਼ਾ ਰੋਕ ਲੱਗਦੀ ਹੈ। ਤੁਸੀਂ ਆ ਕੱਲ੍ਹ ਪਰਸੋਂ ਹੀ ਵੇਖਿਆ ਹੋਣਾ ਨਿਊਜ਼ੀਲੈਂਡ 'ਚ ਨਗਰ ਕੀਰਤਨ ਲੰਘਿਆ ਜਾਂਦਾ ਤੇ ਉੱਥੋਂ ਦੇ ਸਥਾਨਕ ਲੋਕਾਂ ਨੇ ਵਿਰੋਧ ਕੀਤਾ।
ਹਾਂ, ਨਗਰ ਕੀਰਤਨ ਰੋਕਿਆ। ਹੂੰ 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 ਉਹ ਇਹੀ ਤਾਂ ਹੈ ਨਾ ਜੀ, ਕਿਤੇ ਵੀ ਸਰਕਾਰ ਜਿਹੜੀ ਸਿੱਖ ਧਰਮ ਨੂੰ ਹਰੇਕ ਥਾਂ ਹੀ ਵਿਰੋਧ ਕਰਦੇ ਆ, ਪਤਾ ਨਹੀਂ
ਹਰੇਕ ਥਾਂ ਵਿਰੋਧ ਤਾਂ ਹੁੰਦੀ ਹੈ।
ਹੂੰ ਹੂੰ ਹੂੰ
ਕੀ ਇਹ ਹੈਗਾ ਸਰਕਾਰਾਂ ਦਾ। ਤੇ ਨਾਲੇ ਹਰੇਕ ਥਾਂ ਕਿਤੇ ਜਿੱਥੇ ਵੀ ਕੋਈ ਵਿਪਤਾ ਪੈਂਦੀ ਹੈ, ਉੱਥੇ
ਹੂੰ
ਸਿੱਖ ਹੀ ਖੜਦਾ
ਸਿੱਖ ਪਹੁੰਚਦਾ ਮਦਦ ਕਰਨ ਵਾਸਤੇ, ਲੰਗਰ ਲਾਉਂਦਾ, ਹੋਰ ਕੋਈ ਦਵਾਈ ਦਪਾ ਜੋ ਵੀ ਕੁਛ ਹੈ ਸਭ ਕਾਸੇ ਵਾਸਤੇ
ਲੰਗਰ ਲਾਉਂਦਾ ਸਭ ਤੋਂ ਪਹਿਲਾਂ। ਹਰੇਕ ਚੀਜ਼,
ਹਰੇਕ ਹਰੇਕ
ਸਿੱਖ
ਕੋਈ ਕੋਈ ਇਹੋ ਜਿਹਾ ਮੁਲਕ ਨਹੀਂ ਹੋਣਾ ਜਿੱਥੇ ਖਾਲਸਾ ਏਡ ਨੇ ਜਾ ਕੇ ਲੰਗਰ ਨਹੀਂ ਲਾਏ।
ਸਟੇਟ
ਹਾਂ ਲੰਗਰ ਨਾ ਲਾਇਆ ਹੋਵੇ।
ਕੋਈ ਭਲਾ ਦਵਾਈ ਦਾ ਲੰਗਰ ਆ, ਭਾਵੇਂ ਲੀੜੇ ਕੱਪੜੇ ਦਾ, ਜਿਵੇਂ ਤੁਸੀਂ ਆਖਿਆ, ਭਲਾ ਕੋਈ ਪ੍ਰਸ਼ਾਦੇ ਦਾ ਲੰਗਰ ਆ, ਜਾਂ ਉਹ ਉੱਥੋਂ ਦੇ ਸਥਾਨਕ ਖਾਣੇ ਆ, ਜਿਵੇਂ ਕੋਈ ਚੌਲ ਖਾਂਦਾ ਉੱਥੇ ਚੌਲਾਂ ਦਾ ਲੰਗਰ ਲਾਉਂਦੇ ਆ। ਹਰੇਕ ਚੀਜ਼ ਬੱਚਿਆਂ ਵਾਸਤੇ ਅੱਡ, ਬੀਬੀਆਂ ਵਾਸਤੇ ਅੱਡ, ਹਰੇਕ ਚੀਜ਼ ਪਹੁੰਚਦੀ ਕਰਦੇ ਆ।
ਪਰ ਬਰਾੜਾ ਇੱਕ ਗੱਲ ਆ, ਸਰਕਾਰਾਂ ਨੇ ਬਥੇਰਾ ਜ਼ੋਰ ਲਾ ਲਿਆ, ਸਭ ਨੇ ਜ਼ੋਰ ਲਾ ਲਿਆ, ਪਰ ਜਿਹੜਾ ਪੰਥ ਆ ਖਾਲਸਾ ਹੈ, ਗੁਰੂ ਦਾ ਸਿੰਘ ਹੈ,
ਹੂੰ ਹੂੰ ਹੂੰ
ਇਹ
ਇਹ ਖਤਮ ਨਹੀਂ ਹੋਇਆ,
ਇਹ ਨਹੀਂ ਹੁੰਦਾ,
ਇਹ ਦਬਿਆ ਨਹੀਂ, ਤਰੱਕੀ
ਨਾ ਦਬਿਆ ਨਾ ਖਤਮ ਹੋਇਆ।
ਤਰੱਕੀਆਂ ਹੀ ਕਰਦਾ ਏ।
ਸਰਕਾਰਾਂ ਨੇ ਜ਼ੋਰ ਲਾ ਲਿਆ ਤੇ ਲਾਉਂਦੀਆਂ ਰਹਿਣਾ, ਇਹ ਨਹੀਂ ਖਤਮ ਹੁੰਦਾ।
ਹਾਂ, ਤੇ ਨਾ ਹੀ ਇਹ ਖਤਮ ਹੋਵੇ, ਇਹ ਚੜ੍ਹਦੀ ਕਲਾ 'ਚ ਹੀ ਰਹਿਣਾ।
ਇਹ ਨਾ ਜਿਵੇਂ ਸੰਤ ਭਿੰਡਰਾਂ ਵਾਲਿਆਂ ਦੇ ਸਿੱਖ ਕੌਮ ਗੇਂਦ ਵਰਗੀ ਆ,
ਜਿੰਨਾ ਖ
ਹੂੰ।
ਜਿੰਨਾ ਨੱਪੋਗੇ ਉਨੀ ਤਾਂਹ ਨੂੰ ਉੱਠੂਗੀ।
ਹਾਂ।
ਤੇ ਉਹ ਮਹਾਂਪੁਰਖਾਂ ਦੇ ਬੋਲ ਸੱਚੇ ਆ ਬਈ, ਨਹੀਂ ਨੱਪੀ ਦੀ, ਨਹੀਂ ਦਬਦੀ ਕੌਮ।
ਹੂੰ।
ਸੱਚ ਤੇ ਹੀ ਚੱਲਣਾ, ਸੱਚ ਤੇ ਪਹਿਰਾ ਦਿੰਦੇ ਰਹਿਣਾ ਖਾਲਸੇ ਨੇ।
ਹੂੰ।
ਤੇ ਪਰ ਜੇ ਸਰਕਾਰਾਂ ਤੇ ਦਬ ਗਿਆ ਫਿਰ ਖਾਲਸਾ ਕਾਹਦਾ?
ਜਿੰਨਾ ਦਬਾਉਂਦੇ ਓਨਾ ਹੀ ਚੜ੍ਹਦੀ ਕਲਾ ਚ ਜਾਂਦੇ ਆ।
ਹਾਂ ਹਾਂ।
ਬਾਈ ਕੌਮ ਸੂਰਮਿਆਂ ਦੀ ਆ, ਯੋਧਿਆਂ ਦੀ ਆ ਸਿੱਖ ਕੌਮ, ਪਰ ਕਈ ਵਾਰੀ ਨਾ ਆਪਾਂ ਅਣਗਹਿਲੀਆਂ ਕਰ ਜਾਂਦੇ ਆ।
ਹੂੰ।
ਜਿਵੇਂ ਯਾਰ ਹੁਣ ਆਪਾਂ ਉੱਥੇ ਚਮਕੌਰ ਸਾਹਿਬ ਕਿੱਡਾ ਪਵਿੱਤਰ ਦਿਹਾੜੇ ਆ, ਕਿੱਡੀ ਪਵਿੱਤਰ ਧਰਤੀ ਆ, ਤੇ ਵੱਡੇ ਸਪੀਕਰ ਲਾ ਕੇ, ਡੀਜੇ ਲਾ ਕੇ ਉੱਥੇ ਜਿਹੜੇ ਖਰੂਦ ਪਾਉਂਦੇ ਆ ਨਾ ਉਹ ਭਰਾ ਯਾਰ, ਉਹਨਾਂ ਨੂੰ ਵੀ ਆਪਾਂ ਬੇਨਤੀ ਕਰੀਏ ਹਨਾ ਵੀ ਨਹੀਂ ਕਰਨਾ ਚਾਹੀਦਾ।
ਹੂੰ। ਹਾਂ ਹਾਂ। ਇਕੱਲੇ ਸਪੀਕਰ ਲਾ ਕੇ ਨਹੀਂ, ਇੱਥੋਂ ਦਾੜੀਆਂ ਸਿਰ ਮਨਾ ਕੇ ਤੇ ਤਿਆਰ ਹੋ ਕੇ ਜਾਂਦੇ ਆ ਵੀ ਅਸੀਂ ਸ਼ਹੀਦੀ ਦਿਹਾੜਿਆਂ ਤੇ ਚੱਲੇ ਆ।
ਹੂੰ। ਹਾਂ ਹੂੰ ਹਾਂ ਹਾਂ
ਵੀ ਇਹ ਸ਼ਹੀਦੀ ਦਿਹਾੜੇ ਚੱਲੇ ਜਾਂਦੇ ਆ, ਹਰੇਕ ਬੰਦਾ ਪੱਗ ਜ਼ਰੂਰ ਸਿਰ ਤੇ ਬੰਨੇ।
ਹਾਂ, ਪੱਗ ਬੰਨਣੀ ਜ਼ਰੂਰੀ ਆ।
ਇੱਕ ਦਾੜੀਆਂ ਰੱਖੋ, ਪੱਗਾਂ ਬੰਨੋ, ਫੇਰ ਹੀ ਸਿੱਖ ਦਾ ਪਤਾ ਲੱਗਦਾ,
ਹੂੰ ਹੂੰ ਹੂੰ
ਸਿੱਖ ਦੀ ਪਹਿਚਾਣ ਹੀ ਪੱਗ ਆ।
ਸਿੱਖ ਦੀ ਪਹਿਚਾਣ।
ਹਾਂ, ਪਹਿਲੀ ਨਿਸ਼ਾਨੀ ਪੱਗ ਆ ਵੀ ਚਲੋ ਤੁਸੀਂ ਯਾਰ ਦਾੜੀ ਕਟਾਉਣੇ ਆ, ਚਲੋ ਅੱਜ ਦੁਨੀਆਦਾਰੀ ਫੈਸ਼ਨ ਦੇ ਹਿਸਾਬ ਨਾਲ ਚੱਲੀ ਜਾਂਦੀ ਆ, ਪਰ ਪੱਗ ਜ਼ਰੂਰੀ ਆ।
ਹਾਂ, ਪੱਗ ਜ਼ਰੂਰ ਬੰਨੋ।
ਪੱਗ ਫੈਸ਼ਨੇਬਲ ਵੀ ਬੰਨੀ ਜਾ ਸਕਦੀ ਹੈ, ਸੋਹਣੀ ਵੀ ਬੰਨੀ ਜਾ ਸਕਦੀ ਹੈ, ਦੇਸੀ ਵੀ ਬੰਨੀ ਜਾ ਸਕਦੀ ਹੈ, ਤੇ ਪੱਗ ਜ਼ਰੂਰ, ਕਿਉਂਕਿ ਯਾਰ ਗੁਰੂ ਸਾਹਿਬ ਨੇ ਸਾਰਾ ਸਰਬੰਸ ਹੀ ਵਾਰਤਾ।
ਹਾਂ।
ਹੂੰ।
ਜਿਵੇਂ ਉਹ ਭਾਈ ਦਇਆ ਸਿੰਘ ਨੇ ਆਖਿਆ ਸੀ, ਸੱਚੇ ਪਾਤਸ਼ਾਹ ਅਸੀਂ ਇੰਨੇ ਦੂਰੋਂ ਦੂਰੋਂ ਆ ਕੇ ਤੁਹਾਨੂੰ ਪੰਜ ਸੀਸ ਦਿੱਤੇ ਆ ਤੇ ਤੁਸੀਂ ਸਾਨੂੰ ਕੀ ਦਿਓਗੇ?
ਹੂੰ। ਹੂੰ।
ਉਹ ਆਂਹਦੇ ਜੇ ਤੁਸੀਂ ਪੰਜ ਸੀਸ ਦਿੱਤੇ ਆ ਤਾਂ ਮੈਂ ਸਾਰਾ ਸਰਬੰਸ ਹੀ ਵਾਰ ਦੂੰ ਤੁਹਾਡੇ ਉੱਤੇ।
ਹੂੰ।
ਤੇ ਸੱਚੇ ਪਾਤਸ਼ਾਹ ਨੇ ਉਹ ਕਰਕੇ ਵੀ ਵਿਖਾਇਆ, ਆਪਾਂ ਨੂੰ ਉਹਦੀ ਕਦਰ ਕਰਨੀ ਚਾਹੀਦੀ।
ਸਰਬੰਸ ਵਾਰਤਾ ਸਾਰਾ ਆਪਣੇ ਤੋਂ।
ਹਾਂ।
ਪਰ ਜਿਹੜਾ ਹੁਣ ਜਿਵੇਂ ਦਿਨ ਚੱਲਦੇ ਆ, ਹਰੇਕ ਨੂੰ ਇੱਕ ਤਾਂ ਲੰਗਰ ਜਿਹੜੇ ਲਾਉਣੇ ਉਹ ਵੀ ਸਾਦੇ ਲਾਉਣੇ ਚਾਹੀਦੇ ਆ, ਤੇ ਕੋਈ ਆਪਾਂ ਨੂੰ ਵੀ ਖੁਸ਼ੀ ਨਹੀਂ ਮਨਾਉਣੀ ਚਾਹੀਦੀ ਇਹਨਾਂ ਦਿਨਾਂ ਦੇ ਵਿੱਚ।
ਹੂੰ ਹੂੰ ਹੂੰ
ਆਪਾਂ ਨੂੰ ਵੀ ਵਧੀਆ ਆਪਦਾ ਜਿਹੜਾ ਘਰੇ ਆਰਾਮ ਨਾਲ, ਵੈਸੇ ਤਾਂ ਥੱਲੇ ਦੱਸਦੇ ਵੀ ਇਹਨਾਂ ਇਸ ਮਹੀਨੇ ਥੱਲੇ ਪੈਣਾ ਚਾਹੀਦਾ,
ਹਾਂ,
ਪਾਠ ਕਰਨਾ ਚਾਹੀਦਾ ਵੱਧ ਤੋਂ ਵੱਧ।
ਪਾਠ ਪਾਠ ਕਰਨੇ ਚਾਹੀਦੇ ਆ, ਪਰ ਜਿੰਨਾ ਕਰ ਸਕਦੇ ਆ ਵੱਧ ਤੋਂ ਵੱਧ ਓਨਾ ਕਰਨਾ ਚਾਹੀਦਾ।
ਸਤਿਕਾਰ ਤਾਂ ਜਿੰਨਾ ਹੋ ਜੇ ਚੰਗਾ। ਹੂੰ।